ਸ਼ਲੋਕ ਮਹੱਲਾ ਨੌਵੇਂ ਕੇ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਕਉ ਨਾਨਕ ਹਰ ਭਜ ਮਨਾ, ਜਿਹ ਬਿਧ ਜਲ ਕੋ ਮੀਨ। ਕੀ ਸਮਝਾਉਂਦੇ ਨੌਵੇਂ ਪਾਤਸ਼ਾਹ? ਗੁਣ ਤਾਂ ਗੋਬਿੰਦ ਦੇ ਗਾਉਣੇ ਸੀ ਭਾਈ। ਸਾਚੇ ਤੇ ਪਵਨਾ ਪਿਆ, ਪਵਨੇ ਤੇ ਜਲ ਹੋਏ, ਜਿਹਨੇ ਸਾਰਾ ਪਾਣੀ, ਹਵਾ, ਵਾਤਾਵਰਨ, ਸ੍ਰਿਸ਼ਟੀ ਕੁਦਰਤ ਨੇ ਬਣਾਈ, ਕਾਇਨਾਤ ਪੈਦਾ ਕੀਤੀ, ਤੇ ਉਹਦੇ ਅਸੀਂ ਗੁਣ ਤਾਂ ਕੀ ਗਾਉਣੇ ਸੀ, ਅਸੀਂ ਤਾਂ ਆਪਦੇ ਹੀ ਗੁਣ ਗਾਉਣ ਲੱਗ ਗਏ। ਬਣਾਇਆ ਕੁਛ ਨਹੀਂ ਅਸੀਂ ਇੱਥੇ, ਸਰੀਰ ਵੀ ਉਹਦੀ ਕਿਰਪਾ ਨਾਲ ਮਿਲਿਆ, ਸਾਹ ਵੀ ਉਹਦੀ ਕਿਰਪਾ ਨਾਲ ਚੱਲਦਾ ਹੈ, ਪਰ ਬਣੇ ਬੈਠੇ ਅਸੀਂ ਬ੍ਰਹਮ ਗਿਆਨੀ ਹੈਗੇ ਹਾਂ, ਭਰਮ ਗਿਆਨੀ, ਸਾਰੀਆਂ ਡਿਗਰੀਆਂ ਅਸੀਂ ਪ੍ਰਾਪਤ ਕਰੀ ਫਿਰਦੇ ਹਾਂ। ਇਹ ਵਿਧੀ ਹੈ ਭਾਈ ਉਹਦੇ ਗੋਬਿੰਦ ਦੇ ਗੁਣ ਗਾਉਣ ਦੇ। ਕਉ ਨਾਨਕ ਭਜ ਹਰ ਮਨਾ, ਜਿਹ ਬਿਧ ਜਲ ਕੋ ਮੀਨ। ਮੱਛੀ ਪਾਣੀ ਤੋਂ ਬਾਹਰ ਜਾਊ ਉਹਦੀ ਮੌਤ, ਇਵੇਂ ਹੁਕਮ ਤੋਂ ਬਾਹਰ ਜਾਵਾਂਗੇ ਕਾਲ ਦੇ ਬਸ। ਬਿਰਧ ਪਿਓ ਸੂਝੇ ਨਹੀਂ ਕਾਲ ਪਹੁੰਚਿਓ ਆਣ। ਆਓ ਸਾਰੇ ਮਿਲ ਕੇ ਆਪਾਂ ਰੱਬੀ ਬਾਣੀ ਨਾਲ ਜੁੜੀਏ ਔਰ ਸਮਝੀਏ, ਸਾਡਾ ਸੰਸਾਰ ਤੇ ਆਉਣਾ ਸਫਲ ਹੋਵੇ। ਇਹ ਵਿਧੀ ਨਾਲ ਆਪਾਂ ਜੁੜੀਏ ਗੁਰ ਕੇ ਚਰਨ ਬਾਣੀ ਨਾਲ।